ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਚਲੋ, ਕਿਵੇਂ ਬੰਦ?
ਮੈਂ ਨਾ ਕਿਰਪਾ ਗੁਰੂ ਰਾਮਦਾਸ।
ਆਂਦਾ ਫਿਰ ਨੀਲੀਆਂ ਕਿ ਬੂਰੀਆਂ?
ਅੱਜ ਆਪਾਂ ਨਹੀਂ ਸਿਫਤ ਕਰਨੀ, ਅੱਜ ਤੇ ਆਪਣੇ ਭੈਣ ਭਰਾ ਹੀ ਕਰਨਗੇ।
ਵਾਕਈ ਗੱਲ ਸਹੀ ਬਈ, ਸਿਫਤਾਂ ਜੇ
ਅੱਜ ਸੰਦੀਪ ਸਿੰਘ, ਇੱਕ ਬੂਰੀ ਨੀਲੀ, ਇੱਕ ਨੀਲੀ, ਨਾਲ ਇੱਕ ਨੀਲੀ ਦੇ ਕੱਟੀ ਬੜੀ ਚੰਗੀ ਸੰਦੀਪ ਸਿੰਘ।
ਅੱਛਾ।
ਹਾਂ, ਲਬਖਸ਼ ਦੀ ਧੀ ਆ।
ਹਾਂ, ਹਾਂ।
ਤੇ ਪਰ ਪਹਿਲਾਂ ਤੂੰ ਬੂਰੀ ਵਾਲੇ ਕੈਮਰਾ ਮਾਰ। ਵਾਹ। ਹਾਂ, ਇੱਧਰ ਵੇਖ।
ਗਗਨ, ਦੁੱਧ ਕਿੰਨਾ ਬਾਈ?
ਸੰਦੀਪ ਸਿੰਘ, ਜਿੱਡਾ ਚੱਡਾ ਨਾ, ਕਹਿਣ ਨੂੰ ਅਸੀਂ ਵੀ 16-17 ਕਹਿ ਦਾਂਗੇ।
ਹਾਂ।
ਪਰ ਜਿਹੜਾ ਚੋ ਲੈਣਾ ਨਾ, ਦੁੱਧ 14 ਕਿਲੋ ਆ।
ਐਸ 14 ਕਿਲੋ।
ਕੰਡਾ ਰਖਵਾਂ 14 ਕਿਲੋ, ਚਵਾਈ ਐ ਮੋਟਰ ਚੱਲਦੀ, ਜਾ ਨਸਲ ਵਾਲੀ ਮੈਂਹ ਆ।
ਨਹੀਂ, ਪੂਰੀ ਜਾਤ ਵਾਲੀ।
ਬੂਰੀ ਨੀਲੀ।
ਆ ਕੱਟਾ?
ਆ ਕੱਟਾ ਵਾ। 20-25 ਮਹੀਨੇ ਦੀ ਲਾ ਲੈ ਸੂਈ ਜੋ। ਹਾਂ।
ਬਸ ਖੋਲ ਫਿਰ।
ਤੇ ਨਸਲ ਬਰੀਡ ਪੂਰੀ।
ਐਂਡ ਆ।
ਸੰਦੀਪ ਸਿੰਘ, ਦੋ ਪੀਸ ਆ।
ਹਾਂ।
ਤੇ ਪਰ ਜਿਹੜਾ ਲੈ ਗਿਆ ਬੱਚੇ ਲੈਣ ਵਾਲਾ ਕੰਮ ਆ।
ਠੀਕ ਆ।
ਹਾਂ।
ਲਓ ਜੀ।
14 ਕਿਲੋ ਦੁੱਧ ਤੇ ਇੱਕ ਹੋਰ ਗੱਲ। ਮੁੱਲ ਆ ਜੋ ਹੈ ਨਾ ਇਲਾਕੇ ਚ ਨਾ ਹੋਊ।
ਬਸ ਠੀਕ ਆ।
ਮੈਂ ਨਾ ਉੱਡਦੀਆਂ ਵਾਲਾ ਹੀ।
ਕਰੋ ਚੈੱਕ, ਬੂਰੀ ਨੀਲੀ ਪਿਓਰ,
ਬੂਰੀ ਨੀਲੀ ਫੁੱਲ ਵੱਡੀ, ਚਵਾਈ 20 ਲੱਖ ਵਾਲੀ ਮੈਂਹ ਨੂੰ ਨਾ ਹੋਊਗੀ।
ਬਸ ਠੀਕ ਹੈ, ਨਹੀਂ, ਠੀਕ ਹੈ, ਲੇਵਾ
ਜਿੱਡੀ ਇਹਨੂੰ। ਹਾਂ। ਧਾਰ ਨਾ ਭਾਵੇਂ ਮੇਰਾ ਕੋਈ ਭੈਣ ਭਰਾ ਮਾਰੇ, ਲੱਦ ਕੇ ਲੈ ਜੇ ਮਹੀਂ।
ਬਸ ਠੀਕ ਆ।
ਨੌ ਭਰ ਜਿੰਨਾ ਵੀ ਫੜ ਹੋਏ ਮਹੀਂ ਲਾ ਜੇ, ਰੁਪਈਏ ਲਾ ਜੇ।
ਚੰਗੀ ਚੰਗੀ, ਬਹੁਤ ਕੁਆਲਿਟੀ ਵਾਲੀ ਮੈਂਹ ਵਾ।
5 ਸਾਲਾਂ ਦਾ ਬੱਚਾ ਧਾਰ ਕੱਢ ਦੂ ਝੋਟੀ ਦੀ।
ਹੈਂ?
5 ਸਾਲਾਂ ਦਾ ਬੱਚਾ।
ਹਾਂ, ਬਿਲਕੁਲ। ਆ ਜਾ।
ਇੱਧਰ।
ਮੂੰਹ ਮਾਰ।
ਵੇ ਨਸਲ ਵੇ।
ਠੀਕ ਆ।
ਕੁੜਿਆ ਚਿੱਟੀ ਅੱਖ ਦਾ, ਸੂਆ ਗਰੰਟੀ ਦਾ ਦੂਜਾ ਹੀ ਇਹਦਾ।
ਹੈਂ?
ਦੂਜਾ ਸੂਆ।
ਅੱਛਾ, ਦੂਜਾ ਸੂਆ ਹੈ।
ਦੂਜਾ ਸੂਆ ਵਾ।
ਠੀਕ ਆ।
ਸੰਦੀਪ ਸਿੰਘ, ਸਿੰਗ ਵੀ ਦਾਦਾ ਵੇਖ ਲਾ, ਕਿਤੇ ਰੰਦਾ ਨਹੀਂ ਲੱਗਾ ਸਿੰਗ ਨੂੰ ਮਾਸਾ ਵੀ।
ਨਹੀਂ, ਨਹੀਂ, ਦਿਸੀ ਦੱਸੀ ਆ।
ਥੋੜੀ ਜਿਹੀ ਡਰਦੀ ਹੈ ਨਾ, ਘਰੋਂ ਨਹੀਂ ਕੱਢੀ ਕਦੀ।
ਹਾਂਜੀ।
ਸੰਦੀਪ ਸਿੰਘ, ਮਹੀਂ ਦਾ ਤੇ ਹੱਕ ਦੋ ਦਾ ਹੀ ਆ।
ਹਾਂ।
ਕੋਈ ਡੇਢ ਵੀ ਨਹੀਂ ਅਸੀਂ ਮੰਗਣਾ। ਛੋਟਾ ਜਿਹਾ ਮੁੱਲ ਕਰਨਾ। ਇੱਕ ਤੀਹ।
ਹਾਂ।
25 ਦੀ ਦੇ ਦਈਏ।
ਪੰਜ ਹੋਰ।
20।
20 ਦੀ ਹਾਂ ਨਾ ਮਹੀਂ ਦੇਣੀ ਆ, ਜੇ ਤੂੰ ਛੋਟ ਹੀ ਕਰਨੀ, ਇਲਾਕੇ 'ਚ ਮਹੀਂ ਦਊ ਨਾ, ਓਨੀ ਗਾਂਹ ਤੇ ਓਨੀ ਪਛਾਂ। ਕੈਮਰਾ ਮਾਰ ਦੇ, ਚਵਾਈ ਲੱਗੀ ਕੁੜੀਆਂ, ਮੋਟਰ ਹੀ ਚੱਲਦੀ ਹੂੰ।
ਚਲੋ, ਜਾਨ। ਆ ਵੀ ਨੀਲੀ।
ਵੇਖ ਬ੍ਰਾਂਡ। ਸੰਦੀਪ ਸਿੰਘ ਦੇ ਮਗਰ ਪੀਸ ਲਿਆ ਖੋਲ ਕੇ।
ਆ ਕੱਟੀ ਆ?
ਕੱਟੀ, ਕੱਟੀ।
ਖੋਲੋ ਵੀ ਕਰਾਂ ਦੀ।
ਇੱਕ ਦੀਆਂ ਦੋ ਬਣ ਗਈਆਂ।
ਅੱਛਾ।
ਲਬਖਸ਼ ਦੀ ਕੱਟੀ ਆ, 2 ਮਹੀਨਿਆਂ ਦੀ ਕੱਟੀ ਆ, ਝੂਠ ਨਹੀਂ ਮਾਰਨਾ। ਗਾੜ ਚੁੰਘੀ ਇਹਨੇ, ਇੱਧਰ ਵੇਖ।
ਨਹੀਂ, ਪੂਰੀ ਪਲੀ ਆ।
ਇਹ ਗੱਲ ਹੈਗੀ, ਘਰ ਖਵਾਏ ਚੀਜ਼ਾਂ ਬਣਦੀਆਂ ਵਾ।
ਐਵੇਂ ਥੋੜਾ ਬਣਦੀਆਂ ਇਹ।
ਹਾਂ, ਸੰਦੀਪ ਸਿੰਘ, ਬੱਚੇ ਲੈਣ ਵਾਲੀ ਆ। ਹਾਂ। ਜਿਹੜਾ ਭੈਣ ਭਰਾ ਲੈ ਗਿਆ ਨਾ, ਜਿਹਨੂੰ ਸੁਨਾਸ ਹੋਈ, ਸੰਦੀਪ ਸਿੰਘ, ਮੇਲਾ ਮਹੀਂ ਜਿੱਤੂਗੀ।
ਹਾਂ। ਵਾਕਈ, ਵਾਕਈ ਗੱਲ।
13 ਕਿਲੋ ਦੁੱਧ ਆ। ਹਾਂ, ਇਹਦੇ ਬਰਾਬਰ ਤੇ ਕਰ ਇੱਧਰ।
ਲੈ ਵੀ ਰੱਖ।
ਹੈ ਤਾਂ ਨਹੀਂ, ਇੱਕ ਦੀਆਂ ਦੋ।
ਵਾਕਈ ਸਾਰੇ ਇੱਕ ਦੇ ਦੋ ਹੀ ਆ। ਇਹਦਾ ਮੁੱਲ?
ਇਹ ਸੋਨਾ ਹੀ ਆ।
ਹਾਂ।
ਇਹ ਵਧਣੀ ਆ, ਘਟਣੀ ਨਹੀਂ।
ਵਾਕਈ ਗੱਲ ਏ, ਦੋ ਹੀ ਬਣ ਗਈਆਂ ਨਾਲ ਹਾਂ।
ਦੋ ਬਣਦੀਆਂ। ਵੇਖ ਚੀਜ਼ਾਂ ਕੀ ਦੋਵੇਂ।
ਬਿਲਕੁਲ, ਇੰਪੋਰਟਡ ਹੀ ਆ।
1 ਰੁਪਈਏ ਦਾ ਵੀ ਕੋਈ ਨੁਕਸ ਕੱਢ ਜੇ ਚਵਾਈ ਚ ਤੇ ਮੈਂਹ ਦੀ ਬਰੀਡ ਚ।
ਠੀਕ ਆ।
ਗੁਲਾਬੀ ਅੱਖ, ਗੁਲਾਬੀ ਧੀ ਦੀ।
ਬਸ ਠੀਕ ਆ।
ਡੇਢ ਦੀ ਦੇ ਦਈਏ।
25,000 ਛੋੜ, 1.20 ਦੀ।
ਠੀਕ ਆ, ਜਾਣ ਦੇ।
ਬਰਾਬਰ ਹੀ ਦੇਣੀ ਆ।
ਬਰਾਬਰ ਹੀ, ਲਓ ਜੀ।
ਇੱਕ ਦੀਆਂ ਦੋ, ਜਿਹੜਾ ਭੈਣ ਭਰਾ ਜੋੜਾ ਹੀ ਮਈਆਂ ਦਾ, ਬੂਰੀ ਵੀ ਲੈ ਗਿਆ ਨਾ, ਸਾਰਾ ਸਾਲ ਗੋਣੀ ਗਾਊ।
ਠੀਕ ਆ।
ਹਾਂ, ਸਦਾ।
ਚੱਲਣ ਦੇ ਕਰਾਂ।
ਨਸਲ ਬਰੀਡ ਵਾਲੀਆਂ ਮਈਆਂ।
ਨਸਲਾਂ ਪੂਰੀਆਂ ਕੁਆਲਟੀਆਂ, ਪੂਰੀਆਂ ਕੁਆਲਟੀਆਂ। ਹਾਲਾਤ ਨੇ ਤੁਸੀਂ ਅੱਜ।
ਸੰਦੀਪ ਸਿੰਘ, ਇੱਕ ਦੀਆਂ ਦੋ।
ਪੂਰੇ ਹਾਲਾਤ ਨੇ ਅੱਜ ਤੁਸੀਂ।
ਹਾਂ, ਇੱਕ ਗੱਲ ਹੈਗੀ। ਹਾਂ। ਮੁੱਲ ਵੇਖ ਤੇ ਨਸਲਾਂ ਵੇਖ।
ਨਸਲਾਂ ਵੇਖ ਅੱਜ।
ਮੁੱਲ ਸੰਦੀਪ ਸਿੰਘ।
ਕੱਟੀ ਪਿੱਛੇ ਬਹੁਤ ਸੋਹਣੀ ਯਾਰ।
ਮਈ ਕਹੇ ਆਪਣੇ ਇੱਕ ਤੇ ਕੱਟੀ ਵੇਖ। ਹਾਂ। ਕੱਟੀ ਵੇਖ ਤੂੰ। ਹਾਂ।
ਨਹੀਂ, ਨਹੀਂ, ਠੀਕ ਆ।
ਨਾ, ਨਾ। ਪੁੱਠਾ ਵੇ, ਹੁਣ ਤੋਂ ਗਿੱਠ, ਡੇਢ ਗਿੱਠ ਕੱਟੀ ਚੌੜੀ ਆ ਉਤੋਂ।
ਬਿਲਕੁਲ, ਬਿਲਕੁਲ। ਨਹੀਂ,
ਚੰਗੇ ਸੀਮਨ ਦੀ ਕੱਟੀ ਆ, ਮਾੜੇ ਦੀ ਨਹੀਂ ਆ।
ਚਲੋ।
ਹਾਂ।
ਤੇ ਆਹ?
ਇਹ ਸੰਦੀਪ ਸਿੰਘ ਝੋਟੀ ਸੂਈ ਆ। ਹਾਂ। ਇਹ ਵੀ ਮਹੀਨੇ ਡੇਢ ਮਹੀਨੇ ਸੂਈ, ਆਪਾਂ ਨੂੰ ਇਹਦਾ ਨਹੀਂ ਪਤਾ, ਪਰ ਕੱਟੀ ਇਹ ਵੀ ਬੜੀ ਜ਼ਬਰਦਸਤ ਹੈ।
ਹਾਂ, ਕੱਟੀ ਇਹਦੇ ਮਗਰ ਵੀ ਬਹੁਤ ਚੰਗੀ।
ਇਹ ਵੀ ਇੱਕ ਦੀਆਂ ਦੋ ਹੀ ਊ।
ਠੀਕ ਆ।
12 ਕਿਲੋ ਦੁੱਧ ਆ ਝੋਟੀ ਥੱਲੇ, ਦੇਸੀ ਝੋਟੀ ਨਹੀਂ ਆ।
ਖੋਲੋ ਫਿਰ ਵੀ।
ਖੋਲੀਂ ਝੋਟੀ, ਖੋਲੀਂ। ਇੱਧਰ ਵੇਖ, ਕੱਟੀ ਵੇਖ। ਇਹ ਕੋਈ ਨਹੀਂ, ਇੱਧਰ ਵੇਖ, ਇੱਧਰ ਵੇਖ ਕੱਟੀ।
ਠੀਕ ਆ। ਹਾਂ। ਕਰੋ ਜੀ ਚੈੱਕ ਕਰਾਂਗੇ।
ਹਾਂ, ਝੋਟੀ।
ਆਹ ਦੇਖੋ।
ਕੈਮਰਾ ਲਿਆ ਸੰਦੀਪ ਸਿੰਘ ਲਾਗੇ, ਇੱਧਰ ਵੇਖ।
ਆ ਵੇ।
ਪੂਛ ਮਾੜੀ ਨਾ, 12-13 ਕਿਲੋ ਦੁੱਧ ਆ ਕੱਟੀ ਥੱਲੇ ਖੁੱਲ੍ਹਾ।
ਲਓ ਜੀ।
ਹਾਂ।
12-13 ਕਿਲੋ ਤਿਆਰ ਆ ਤੇ ਇਹ ਵੀ ਕਰੋ।
ਭਾ ਇਹਦਾ ਵੀ ਛੋਟਾ ਜਿਹਾ ਹੀ ਕਰ ਦੇਣਾ ਵਾ। ਹਾਂ।
ਚੱਲਣ ਦੇ ਕਰਾਂ ਦੇ ਅੱਜ।
ਤੇ ਪਰ ਇਹ ਵੀ ਸੰਦੀਪ ਸਿੰਘ ਇੱਕ ਦੀਆਂ ਦੋ ਹੀ।
ਇੱਕ ਦੇ ਦੋ ਹੀ ਆ।
ਹਾਂ, 15-20 ਹਜ਼ਾਰ ਦੀ ਤੇ ਕੱਟੀ ਇਹਦੇ ਮਗਰ।
ਹੈਗੀ ਆ।
ਹਾਂ।
ਇਹਦਾ ਮੁੱਲ ਫਿਰ?
ਬਰਾਬਰ ਹੀ ਦੇ ਦਈਏ।
ਚਾ ਪੰਜ ਛੱਡ ਦਿਓ ਯਾਰ।
ਉਹ ਨਹੀਂ। ਹਾਂ। ਪੰਜ ਕਿੱਥੇ ਛੱਡਾਂਗੇ? ਹਾਂ ਤੇ ਨਾ। ਹਾਂ। 95,000 ਦੀ ਝੋਟੀ ਦੇਣੀ ਆ।
ਚੱਲਣ ਦੋ ਫਿਰ।
ਤੈਨੂੰ ਮੈਂ ਤੇ ਗੱਲ
90 ਚੋਂ 500 ਛੋੜ।
ਲਓ ਜੀ, 90 ਚੋਂ 500 ਛੋੜ, ਚੱਲਣ ਦੇ।
ਅੱਜ ਤੈਨੂੰ ਮੈਂ ਗੱਲ ਦੱਸੀ ਕਿ ਕੰਮ ਉਹ ਹੋਣਾ ਈ ਜਿਹੜਾ ਕਦੇ ਵੀ ਨਹੀਂ ਹੋਇਆ।
ਬਾਕੀ ਗੱਲ ਸਹੀ ਆ।
ਤੇ ਮੈਂ
ਮਗਰ।
ਨਹੀਂ, ਠੀਕ ਆ।
ਕੱਟੀ ਪਾਲੇ ਸਾਲ ਨੂੰ।
ਕੱਟੀ ਸੰਦੀਪ ਸਿੰਘ, ਕੱਟੀ 24 ਮਹੀਨਿਆਂ ਦੀ ਕੱਟੀ ਸੂ ਪੈਣੀ, ਮੇਰਾ ਵੀਰ ਕੋਈ ਨਾ ਕਰੇ, ਇਹਨੂੰ ਗਾੜੀ ਚੰਗਾਈ ਜਾਵੇ।
ਬਸ, ਬਸ, ਬਸ।
ਉਹ ਜ਼ਬਰਨ ਟੀਕਾ ਭਰਾਇਆ।
ਗੇਟ ਦੇ ਆਪਾਂ ਨੂੰ ਪਤਾ ਨਹੀਂ ਇਹਦਾ।
ਨਹੀਂ, ਨਹੀਂ, ਬਿਲਕੁਲ।
ਜਿਹਦਾ ਨਹੀਂ ਪਤਾ ਨਹੀਂ ਕਹਿਣਾ।
ਬਿਲਕੁਲ।
ਹਾਂ, ਇੱਧਰ, ਇੱਧਰ ਵੇਖ ਲੈ ਸਿੰਗ।
ਆ ਵੇਖ ਲੈ।
ਇੱਧਰ ਸਿੰਗੀਆਂ।
ਨਹੀਂ, ਠੀਕ ਆ। ਤੇ ਆਹ?
ਆਹ ਵੈੜ ਸੂਈ ਆ, ਇਹਦੀ ਤਾਜ਼ੀ ਸੂੰਦੀ ਜੇਰ ਪਾਉਂਦੀ ਦੀ ਵੀਡੀਓ ਹੈਗੀ, 12 ਕਿਲੋ ਵੱਛੀ ਥੱਲੇ ਦੁੱਧ ਆ, ਚਾਰ ਦੰਦ ਮੂੰਹੋਂ।
ਅੱਛਾ, ਪਹਿਲਾ ਸੂਆ, ਚਾਰ ਦੰਦ।
ਹਾਂ, ਪਹਿਲਾ ਸੂਆ, ਬੱਚਾ ਨਹੀਂ ਹੈਗਾ। ਅੱਛਾ। ਅਜੇ ਸੂਈ ਜੋ 15-20 ਦਿਨਾਂ ਦੀ, ਮੈਲਾ ਮਾਰਨ ਡਈ ਵੱਛੀ। ਹਾਂ। ਤੇ ਚਵਾਈ ਚੂਈ ਇੱਕ ਨੰਬਰ ਸੰਦੀਪ ਸਿੰਘ, ਜਾਂ ਨਸਲ ਵੱਛੀ ਵੀ ਬੜੀ ਊ। ਹਾਂ। ਤੇ ਭਾ ਜੇ ਵੀ ਉੜਦੀਆਂ ਵਾਲਾ ਈ।
ਉੜਦੀਆਂ ਵਾਲਾ ਈ। ਹਾਂ। ਠੀਕ ਆ।
ਆਪਣੀ ਤੈਨੂੰ ਪਤਾ ਸੰਦੀਪ ਸਿੰਘ, ਆ ਤਾਂ ਆਪਣੀ ਮੈਂਹ ਦਾ ਵੀ ਮਰ ਜਾਣਾ, 4 ਲੱਖ ਦਾ ਬੱਚਾ ਪਤਾ ਵੀ ਨਹੀਂ ਲੱਗਦਾ।
ਬਿਲਕੁਲ, ਨਹੀਂ ਚਾਹੀਦਾ ਵੀ ਐਂ।
ਇਹਦੀ ਬੱਚੇ ਦੇ ਨਾਲ ਵੀਡੀਓ ਹੈਗੀ, ਉਹ ਵੀ ਵਿਖਾ ਦਾਂਗੇ ਜਿਹੜਾ ਭੈਣ ਭਰਾ ਵੀਡੀਓ ਵੱਛੀ ਲਊਗਾ।
ਆ ਜਾਓ।
12-13 ਕਿਲੋ ਵੱਛੀ ਥੱਲੇ ਦੁੱਧ ਆ, ਵੇਖ।
ਇਹਦਾ ਮੁੱਲ?
ਮੁੱਲ ਵੱਛੀ 45 ਦੀ ਵਿਕਦੀ, 40 ਦੀ, ਹਾਂ ਤੇ ਨਾ 35,000 ਦੀ ਵੱਛੀ ਦੇ ਦੇਣੀ ਆ।
ਠੀਕ ਆ।
ਹਾਂ, ਵਿੱਚੋਂ ਛੋੜ ਛੱਪਾ ਕਰ ਦਾਂਗੇ।
ਚਲੋ।
12-13 ਕਿਲੋ ਭਾਵੇਂ ਮੇਰਾ ਵੀਰ ਕੋਈ ਆ ਕੇ ਦੋ ਡੰਗ ਚੋ ਕੇ ਤਸੱਲੀ ਕਰਕੇ ਖੜੇ। ਹਾਂ।
ਬਸ ਆਹੀ ਆ?
ਆਹੀ, ਆਹੀ।
ਲਓ ਜੀ, ਆਹੀ ਪਸ਼ੂ ਸੇਲ ਆ ਤੇ ਮੇਰਾ ਵੀਰ ਬਹੁਤ ਟੌਪ ਦੇ ਅੱਜ ਪਸ਼ੂ ਸੇਲ ਆ ਵੀ ਦੇਖੋ, ਬੂਰੀਆਂ, ਨੀਲੀਆਂ, ਕਾਲੀਆਂ।
ਪਰ ਹੈ ਤੇ ਨਹੀਂ।
ਹੈ ਬਸ।
ਖੁਸ਼ ਕਰਦੀਆਂ ਅੱਜ।
ਮੈਂ ਨਾ ਪੂਰਾ ਖੁਸ਼ ਕਰਦੀਆਂ।
ਮੈਂ ਕਿਹਾ ਐ ਨਾ ਆਖੀਂ ਲੈ।
ਪੂਰਾ ਚਿੱਤ ਲੱਗਾ, ਚਿੱਤ ਲੱਗਾ ਹੋਇਆ ਅੱਜ।
ਮੈਂ ਨਾ ਰੱਬ ਤੋਂ ਮੰਗੋ।
ਹਾਂ।
ਸੰਦੀਪ ਸਿੰਘ।
ਬਿਲਕੁਲ।
ਜਿਹੜੀ ਗੱਲ ਆ।
ਹਾਂ, ਬਸ।
ਬੰਦਾ ਤਾਂ ਦਿਨ ਚੜ੍ਹਦੇ ਨਾਲ ਆਂਹਦਾ ਫਲਾਨਾ ਮਰ ਜੇ, ਢੀਂਗੜਾ ਮਰ ਜੇ।
ਨਾ, ਨਾ, ਨਾ।
ਰੱਬ ਨਾ ਮਾਰੇ, ਵੇਖ।
ਨਹੀਂ, ਠੀਕ ਹੈ ਫਿਰ। ਚਲੋ।
ਝੋਟੀ ਵੇ, ਇੱਧਰ ਵੇ, ਕਿੱਥੇ ਆਉਂਦੀ ਆ। ਕਹਿ ਦੇਣੀ। ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 73029। ਸਤਿ ਸ਼੍ਰੀ ਅਕਾਲ।